ਲੁਧਿਆਣਾ ਦੇ ਸਮਰਾਲਾ ਵਿੱਚ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੇ ਪੈਰ ਅਤੇ ਹੱਥ ਬੰਨ੍ਹ ਕੇ ਲੁਟੇਰਿਆਂ ਨੇ ਗਹਿਣੇ ਅਤੇ ਨਕਦੀ ਲੁੱਟ ਲਈ। ਤੁਹਾਨੂੰ ਇਹ ਦੱਸ ਦਈਏ, ਇਹ ਘਟਨਾ ਲੁਧਿਆਣਾ ਵਿਖੇ ਸਮਰਾਲਾ ਦੀ ਹੈ, ਜਿੱਥੇ ਹਰਮੇਸ਼ ਕੌਰ ਰਹਿੰਦੀ ਹੈ ਤੇ ਹਰਮੇਸ਼ ਕੌਰ ਦੀ ਜਿਹੜੀ ਨੂੰਹ ਹੈ ਅਮਨਦੀਪ ਕੌਰ, ਉਹ ਪੇਕੇ ਗਈ ਸੀਗੀ ਸੋਮਵਾਰ ਨੂੰ ਤੇ ਉਸ ਦਾ ਜਿਹੜਾ ਬੇਟਾ ਹੈ ਉਹ ਕੰਮ ਤੇ ਗਿਆ ਹੋਇਆ ਸੀਗਾ। ਤੇ ਉਸੇ ਦੌਰਾਨ ਦੋ ਵਿਅਕਤੀ ਆਉਂਦੇ ਨੇ ਜੋ ਕਿ ਆਖਦੇ ਨੇ ਕਿ ਉਹ ਪਲੰਬਰ ਨੇ, ਯਾਨੀ ਕਿ ਜਿਹੜੇ ਟੂਟੀਆਂ ਠੀਕ ਕਰਨ ਵਾਸਤੇ ਆਏ ਨੇ। ਤੇ ਇਸ ਬਹਾਨੇ ਉਹ ਕਮਰੇ ਦੇ ਵਿੱਚ ਜਾਂਦੇ ਨੇ, ਬਾਥਰੂਮ ਦੇ ਵਿੱਚ ਟੂਟੀਆਂ ਜਾ ਕੇ ਉਹ ਠੀਕ ਕਰਨ ਲੱਗ ਪੈਂਦੇ ਨੇ। ਉਸ ਤੋਂ ਬਾਅਦ ਉਸੇ ਬਾਥਰੂਮ ਦੇ ਵਿੱਚੋਂ ਉਹ ਟੀ-ਸ਼ਰਟਸ ਜਿਹੜੀਆਂ ਉੱਥੇ ਹੁੰਦੀਆਂ ਨੇ ਉਹ ਬਾਹਰ ਲੈ ਆਉਂਦੇ ਨੇ ਅਤੇ ਉਸੇ ਕੱਪੜਿਆਂ ਦੇ ਨਾਲ ਬਜ਼ੁਰਗ ਔਰਤ, ਜੋ ਕਿ ਹਰਮੇਸ਼ ਕੌਰ ਉਸ ਘਰ ਦੇ ਵਿੱਚ ਇਕੱਲੀ ਹੁੰਦੀ ਹੈ, ਉਸ ਦੇ ਦੋਵੇਂ ਹੱਥ ਬੰਨ੍ਹ ਦਿੰਦੇ ਨੇ, ਉਸ ਦੇ ਦੋਵੇਂ ਪੈਰ ਬੰਨ੍ਹ ਦਿੰਦੇ ਨੇ। ਤੇ ਉਸ ਤੋਂ ਬਾਅਦ ਉਸ ਕਮਰੇ ਦੇ ਵਿੱਚ ਜਿਹੜੀ ਅਲਮਾਰੀ ਹੁੰਦੀ ਹੈ, ਉਸ ਦੇ ਵਿੱਚੋਂ ਨਕਦ ਕੈਸ਼ ਅਤੇ ਗਹਿਣੇ ਜਿਹੜੇ ਸੀਗੇ ਉਹ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਘਟਨਾ ਜਿਹੜੀ ਹੈ ਸੀਸੀਟੀਵੀ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਪੁਲਿਸ ਨੇ ਵੀ ਜਿਹੜਾ ਮਾਮਲਾ ਹੈ ਦਰਜ ਕਰ ਲਿਆ ਹੈ। ਪੁਲਿਸ ਸੀਸੀਟੀਵੀ ਦੀ ਫੁਟੇਜ ਜਿਹੜੀ ਹੈ ਉਹ ਵੇਖ ਰਹੀ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਇਹ ਵੀ ਆਖਿਆ ਜਾ ਰਿਹਾ ਹੈ ਹਰਮੇਸ਼ ਕੌਰ ਦੀ ਜਿਹੜੀ ਨੂੰਹ ਅਮਨਦੀਪ ਕੌਰ ਹੈ ਉਹਦੇ ਵੱਲੋਂ ਕਿ ਜ਼ਰੂਰ ਇਹ ਕੋਈ ਜਾਣ ਪਛਾਣ ਦੇ ਵਿਅਕਤੀ ਨੇ ਇਦਾਂ ਦਾ ਕੰਮ ਕੀਤਾ ਹੋਇਆ ਹੋ ਸਕਦਾ ਹੈ, ਕਿਉਂਕਿ ਇੰਨੀ ਜਾਣਕਾਰੀ ਕਿ ਉਹ ਘਰ ਨਹੀਂ ਹੈਗੀ, ਉਹ ਇਕੱਲੀ ਹੈ ਤੇ ਉਸ ਦਾ ਬੇਟਾ ਵੀ ਉਦੋਂ ਕੰਮ ਤੇ ਜਿਹੜਾ ਜਾਂਦਾ ਹੈ। ਤੇ ਅਮਨਦੀਪ ਕੌਰ ਨੇ ਆਖਿਆ ਕਿ ਉਹਨਾਂ ਦੀ ਜਿਹੜੀ ਸੱਸ ਇਕੱਲੀ ਹੈ, ਇਸ ਦੀ ਜਾਣਕਾਰੀ ਕਿਸੇ ਉਸ ਵਿਅਕਤੀ ਨੂੰ ਹੋ ਸਕਦੀ ਹੈ ਜੋ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦਾ ਹੈ ਤੇ ਉਹਨਾਂ ਦੇ ਮਗਰ ਜਿਹੜਾ ਆ ਕੇ ਇਸ ਘਟਨਾ ਨੂੰ ਅੰਜਾਮ ਦਿੰਦਾ ਹੈ। ਹਰਮੇਸ਼ ਕੌਰ ਨੇ ਆਖਿਆ ਕਿ ਉਹਦੇ ਜਿਹੜੇ ਲੱਤਾਂ ਤੇ ਬਾਹਾਂ ਦੋਵੇਂ ਜਿਹੜੀਆਂ ਨੇ ਕੱਪੜੇ ਦੇ ਨਾਲ, ਟੀ-ਸ਼ਰਟਸ ਦੇ ਨਾਲ ਲੁਟੇਰਿਆਂ ਨੇ ਬੰਨ੍ਹ ਦਿੱਤੀਆਂ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ। ਹਾਲਾਂਕਿ ਅਲਮਾਰੀ ਅਤੇ ਜਿਹੜਾ ਹੋਰ ਵੀ ਖੋਜਬੀਨ ਉਹਨਾਂ ਨੇ ਕੀਤੀ ਅਲਮਾਰੀ ਤੋਂ ਇਲਾਵਾ ਵੀ, ਤੇ ਅਲਮਾਰੀ ਦੇ ਵਿੱਚ ਜਿਹੜੇ ਗਹਿਣੇ ਅਤੇ ਕੱਪੜੇ ਪਏ ਸੀ ਉਹ ਉਹਨਾਂ ਨੇ ਮੌਕੇ ਤੋਂ ਲੁੱਟ ਲਏ। ਤੇ ਕਿਉਂਕਿ ਉਹ ਇਕੱਲੀ ਸੀ, ਇਸ ਕਰਕੇ ਉਹ ਕੁਝ ਵੀ ਨਹੀਂ ਕਰ ਸਕੀ। ਇਦਾਂ ਦੀਆਂ ਜਿਹੜੀ ਘਟਨਾਵਾਂ ਨੇ ਕਾਫੀ ਜ਼ਿਆਦਾ ਕਈ ਵਾਰੀ ਦਿਲ ਨੂੰ ਦਹਿਲਾ ਦਿੰਦੀਆਂ ਨੇ ਤੇ ਸਵਾਲ ਜ਼ਰੂਰ ਖੜੇ ਕਰਦੀਆਂ ਨੇ ਸਿਕਿਉਰਿਟੀ ਦੇ ਉੱਪਰ ਕਿ ਬਈ ਜਿਹੜੇ ਇਕੱਲੇ ਲੋਕ ਹੁੰਦੇ ਨੇ ਜਾਂ ਮਾਪੇ ਜਿਹੜੇ ਇਕੱਲੇ ਘਰ ਹੁੰਦੇ ਨੇ, ਬਜ਼ੁਰਗ ਖਾਸ ਕਰਕੇ, ਉਹਨਾਂ ਦੀ ਸੁਰੱਖਿਆ ਦੇ ਉੱਪਰ ਜਿਹੜਾ ਹੈ ਪ੍ਰਸ਼ਨ ਚਿੰਨ੍ਹ ਜ਼ਰੂਰ ਆਉਂਦਾ ਹੈ। ਉਮੀਦ ਕਰਦੇ ਹਾਂ ਲੁਟੇਰਿਆਂ ਨੂੰ ਛੇਤੀ ਫੜਿਆ ਜਾਵੇਗਾ, ਕਿਉਂਕਿ ਇਦਾਂ ਦੀਆਂ ਜਿਹੜੀ ਘਟਨਾਵਾਂ ਨੇ ਆਪਾਂ ਸੁਣਦੇ ਹਾਂ ਤੇ ਇਹ ਜਿਹੜੀ ਘਟਨਾਵਾਂ ਨੇ ਸੁਸਾਇਟੀ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਪੈਦਾ ਕਰਦੀਆਂ ਨੇ। ਤੇ ਇਦਾਂ ਦੀਆਂ ਹੋਰ ਜਿਹੜੀਆਂ ਘਟਨਾਵਾਂ ਨੇ, ਉਹ ਲੁਧਿਆਣੇ ਸ਼ਹਿਰ ਦੇ ਵਿੱਚ ਆਪਾਂ ਪਹਿਲਾਂ ਸੁਣੀਆਂ ਨੇ, ਲੇਕਿਨ ਹੁਣ ਇਹ ਜਿਹੜੀ ਵੱਡੀ ਘਟਨਾ ਸਮਰਾਲਾ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਹੈ, ਉੱਥੋਂ ਇਹ ਸਾਹਮਣੇ ਆਈ ਹੈ। ਉਮੀਦ ਕਰਦੇ ਹਾਂ ਇਸ ਤੋਂ ਲੋਕੀ ਵੀ ਸਬਕ ਲੈਣਗੇ ਕਿ ਕੋਈ ਵੀ ਵਿਅਕਤੀ ਅਗਰ ਕੋਈ ਮਿਸਤਰੀ ਜਾਂ ਕੋਈ ਮਕੈਨਿਕ ਬਣ ਕੇ ਆਉਂਦਾ ਹੈ, ਤੁਹਾਡਾ ਸਮਾਨ ਠੀਕ ਕਰਨਾ ਚਾਹੁੰਦਾ ਹੈ, ਤਾਂ ਉਹਦੀ ਪੂਰੀ ਜਿਹੜੀ ਖੋਜਬੀਨ ਹੈ ਕਰੋ। ਜੇ ਉਹ ਆਖਦੇ ਹਨ ਕਿ ਤੁਹਾਡੇ ਬੇਟੇ ਜਾਂ ਕਿਸੇ ਰਿਸ਼ਤੇਦਾਰ ਨੇ ਭੇਜਿਆ, ਤਾਂ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਹੀ ਉਹਨਾਂ ਨੂੰ ਘਰ ਦੇ ਅੰਦਰ ਵੜਨ ਦਿਓ, ਨਹੀਂ ਤਾਂ ਘਰ ਦਾ ਜਿਹੜਾ ਦਰਵਾਜ਼ਾ ਜਾਂ ਬੂਹਾ ਹੈ ਜਿਹੜਾ, ਉਸ ਨੂੰ ਬੰਦ ਰੱਖੋ, ਕਿਉਂਕਿ ਦੁਪਹਿਰ ਵੇਲੇ ਇਦਾਂ ਦੇ ਕਾਂਡ ਹੁੰਦੇ ਨੇ, ਕਿਉਂਕਿ ਲੁਟੇਰਿਆਂ ਨੂੰ ਪਤਾ ਹੁੰਦਾ ਹੈ ਕਿ ਜਿਹੜੇ ਘਰ ਦੇ ਮਰਦ ਨੇ ਉਹ ਕੰਮ ਤੇ ਗਏ ਹੋਣਗੇ ਤੇ ਜਿਹੜੇ ਬਜ਼ੁਰਗ ਨੇ ਉਸ ਸਮੇਂ ਇਕੱਲੇ ਵੀ ਹੋ ਸਕਦੇ ਨੇ, ਜਾਂ ਫਿਰ ਕੋਈ ਹੋਰ ਤੀਵੀਂ ਇਕੱਲੀ ਬੱਚਿਆਂ ਨਾਲ ਹੋਵੇਗੀ ਤੇ ਉਹਨਾਂ ਦੇ ਉੱਪਰ ਕਾਬੂ ਪਾਣਾ ਜਿਹੜਾ ਉਹਨਾਂ ਨੂੰ ਸੌਖਾ ਲੱਗਦਾ ਹੈ, ਤੇ ਇਸ ਕਰਕੇ ਇਹ ਜਿਹੜੇ ਕਾਂਡ ਨੇ ਇਸ ਸਮੇਂ ਜ਼ਰੂਰ ਹੁੰਦੇ ਨੇ। ਉਮੀਦ ਕਰਦੇ ਹਾਂ ਦੋਸ਼ੀਆਂ ਨੂੰ ਛੇਤੀ ਫੜਿਆ ਜਾਵੇਗਾ ਅਤੇ ਬਣਦੀ ਕਾਰਵਾਈ ਜ਼ਰੂਰ ਪੁਲਿਸ ਕਰੇਗੀ ਅਤੇ ਜਿਹੜਾ ਨਕਦੀ ਅਤੇ ਗਹਿਣਾ ਲੁੱਟਿਆ ਗਿਆ ਹੈ, ਉਹ ਹਰਮੇਸ਼ ਕੌਰ ਨੂੰ ਵਾਪਸ ਮਿਲ ਸਕੇਗਾ। Ludhiana Post ਲਈ ਮਨੀਤ ਸਿੰਘ, ਧੰਨਵਾਦ।